ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਅੱਜ ਬਟਾਲਾ ਤੋਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਲਈ ਸੰਗਤ ਰਵਾਨਾ ਹੋਈ ਹੈ। ਇਹ ਗੁਰਦੁਆਰਾ ਸਾਹਿਬ ਜ਼ਿਲ੍ਹਾ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿੱਚ ਸਥਿਤ ਹੈ। ਰਵਾਨਾ ਹੋਈ ਸੰਗਤ ਦੇ ਵੱਲੋਂ ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ। ਅਰਦਾਸ ਉਪਰੰਤ ਹੀ ਸੰਗਤ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਲਈ ਰਵਾਨਾ ਹੋਈ। ਇਹ ਸੰਗਤ ਕੱਲ੍ਹ ਨੂੰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਬਰਾਤ ਰੂਪੀ ਨਗਰ ਕੀਰਤਨ ਲੈ ਕੇ ਬਟਾਲਾ ਲਈ ਰਵਾਨਾ ਹੋਵੇਗੀ ਅਤੇ ਦੇਰ ਰਾਤ ਸੰਗਤ ਰੂਪੀ ਇਹ ਨਗਰ ਕੀਰਤਨ ਬਟਾਲਾ ਪਹੁੰਚੇਗਾ। ਇਸ ਸੰਬੰਧ ਵਿੱਚ ਗੱਲਬਾਤ ਕਰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਬੜੀ ਹੀ ਸ਼ਰਧਾ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਬੜੀ ਹੀ ਸ਼ਰਧਾ, ਸਤਿਕਾਰ ਅਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਕੱਲ੍ਹ ਨੂੰ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਬਰਾਤ ਰੂਪੀ ਆਰੰਭ ਹੋਵੇਗਾ ਅਤੇ ਦੇਰ ਰਾਤ ਬਟਾਲਾ ਪਹੁੰਚੇਗਾ। ਉਹਨਾਂ ਨੇ ਸੰਗਤ ਵਿੱਚ ਆਉਣ ਵਾਲੇ ਨੌਜਵਾਨਾਂ ਨੂੰ ਬੇਨਤੀ ਕੀਤੀ ਹੈ ਕਿ ਨਗਰ ਕੀਰਤਨ ਵਿੱਚ ਸ਼ਰਧਾ ਅਤੇ ਭਾਵਨਾ ਲੈ ਕੇ ਆਓ। ਉਹਨਾਂ ਨੇ ਨੌਜਵਾਨਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਹੁੱਲੜਬਾਜ਼ੀ ਕਰਨ ਤੋਂ ਗੁਰੇਜ਼ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਪਰੇਖਾ ਰਹੇ ਜੀ, ਕਿੰਨੇ ਵਜੇ ਇੱਥੋਂ ਚੱਲ ਰਹੇ ਹੋ, ਉਧਰੋਂ ਕਿੰਨੇ ਵਜੇ ਚੱਲੋਗੇ, ਕੀ ਰੂਪਰੇਖਾ?
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਆਪਣੇ ਵੱਲੋਂ, ਆਪਣੇ ਸਾਥੀ ਮੈਂਬਰ ਸਾਹਿਬ ਵੱਲੋਂ, ਸਤਿਕਾਰਯੋਗ ਸਾਰੇ ਹੀ ਬਟਾਲੇ ਦੀਆਂ ਸਤਿਕਾਰਤ ਸ਼ਖਸੀਅਤਾਂ ਵੱਲੋਂ, ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਆਪਣੇ ਮੈਨੇਜਰ ਸਾਹਿਬਾਨ ਵੱਲੋਂ ਲੱਖ ਲੱਖ ਵਧਾਈ ਦੇਣਾ। ਇਹ ਧੰਨ ਗੁਰੂ ਨਾਨਕ ਸਾਹਿਬ ਤੇ ਜਗਤ ਮਾਤਾ ਸੁਲੱਖਣੀ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਸਾਰੀਆਂ ਸੰਗਤਾਂ ਮਨਾਉਣ ਜਾ ਰਹੀਆਂ। ਅੱਜ ਖੁਸ਼ੀ ਦਾ ਮਕਾਮ ਹੈ ਜਦੋਂ ਬਟਾਲੇ ਦੀ ਧਰਤੀ ਤੋਂ ਇਹ ਸੰਗਤ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬੇਰ ਸਾਹਿਬ ਲਈ ਰਵਾਨਾ ਹੋਣ ਲੱਗੀ ਏ। ਸੰਗਤ ਇੱਥੋਂ ਹੁਣ ਰਵਾਨਾ ਹੋ ਕੇ ਗੁਰਦੁਆਰਾ ਬੇਰ ਸਾਹਿਬ ਰਾਤ ਵਿਸ਼ਰਾਮ ਕਰੇਗੀ, ਨਾਲ ਉੱਥੋਂ ਦੇ ਰਾਤ ਦੇ ਜਿਹੜੇ ਦੀਵਾਨ ਸਜਦੇ ਨੇ ਉਹਨਾਂ 'ਚ ਸ਼ਮੂਲੀਅਤ ਕਰੇਗੀ। ਉੱਥੇ ਜਿੰਨੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਨੇ, ਸੰਗਤ ਨੇ ਜਾ ਕੇ ਉੱਥੇ ਦਰਸ਼ਨ ਕਰਨੇ ਨੇ, ਭਾਵੇਂ ਉਹ ਗੁਰਦੁਆਰਾ ਹੱਟ ਸਾਹਿਬ ਏ, ਭਾਵੇਂ ਗੁਰਦੁਆਰਾ ਸੇਹਰਾ ਸਾਹਿਬ ਏ, ਸਾਰੇ ਗੁਰਦੁਆਰੇ ਸਾਹਿਬਾਨ ਵਿੱਚ ਜਾ ਕੇ ਇਹ ਸੰਗਤਾਂ ਨੇ ਦਰਸ਼ਨ ਕਰਕੇ ਗੁਰੂ ਦੀਆਂ ਅਸੀਸਾਂ ਲੈਣੀਆਂ। ਔਰ ਸਵੇਰੇ ਸਾਢੇ ਪੰਜ ਵਜੇ ਗੁਰਦੁਆਰਾ ਬੇਰ ਸਾਹਿਬ ਤੋਂ ਅਰਦਾਸ ਉਪਰੰਤ ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮਹਾਨ ਨਗਰ ਕੀਰਤਨ ਉੱਥੋਂ ਆਰੰਭ ਹੋਣ ਜਾ ਰਿਹਾ, ਜਿਹੜਾ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਬਾਬਾ ਬਕਾਲਾ ਸਾਹਿਬ, ਬਿਆਸ, ਮਹਿਤਾ ਚੌਂਕ, ਉਮਰਪੁਰਾ ਔਰ ਬੱਸ ਸਟੈਂਡ ਗਾਂਧੀ ਚੌਂਕ ਤੋਂ ਹੁੰਦਾ ਹੋਇਆ ਸੱਤ ਕਰਤਾਰੀਆ ਸਾਹਿਬ ਦੇਰ ਰਾਤ ਇੱਥੇ ਸਮਾਪਤੀ ਹੋਣੀ ਹੈ। ਸੋ ਮੇਰੀ ਸੰਗਤਾਂ ਨੂੰ ਬੇਨਤੀ ਹੈ, ਆਓ ਵੱਧ ਤੋਂ ਵੱਧ ਸਹਿਯੋਗ ਕਰੀਏ, ਵੱਧ ਤੋਂ ਵੱਧ ਸਤਿਕਾਰ ਕਰੀਏ ਔਰ ਗੁਰੂ ਸਾਹਿਬ ਦੀ ਪਾਲਕੀ ਸਮੇਂ ਨਾਲ ਪਹੁੰਚ ਸਕੇ ਇਹਦੇ ਲਈ ਸਾਰੇ ਹੀ ਜਿੰਨੇ ਰਸਤਿਆਂ ਵਿੱਚ ਸੰਗਤਾਂ ਦਰਸ਼ਨ ਕਰਨ, ਉਹ ਆਪਣੇ ਪੜਾਅ ਤੋਂ ਇਸ ਨਗਰ ਕੀਰਤਨ ਨੂੰ ਸਹੀ ਤਰੀਕੇ ਨਾਲ ਰਵਾਨਾ ਵੀ ਕਰਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਬੇਰ ਸਾਹਿਬ ਸੰਗਤ ਜਿਹੜੀ ਰਵਾਨਾ ਹੋਣ ਲੱਗੀ, ਇੱਥੇ ਮਹਾਰਾਜ ਦੇ ਜਸ ਗਾਉਂਦੇ ਇਹ ਆਪੋ ਆਪਣੇ ਦੋਸਤੋ ਸਥਾਨ ਨੂੰ ਰਵਾਨਾ ਹੋਣਗੇ। ਪਰ ਮੇਰਾ ਮ- ਸਾਡੀ ਬੇਨਤੀ ਹੈ ਸਰਕਾਰ ਆਪਣੇ ਸਾਧ ਸੰਗਤ ਅੱਗੇ, ਬੜੀਆਂ ਖੁਸ਼ੀਆਂ ਤੁਸੀਂ ਲੈ ਕੇ ਚੱਲੇ ਇੱਥੋਂ, ਰਸਤੇ 'ਚ ਤੁਹਾਨੂੰ ਬੜੀਆਂ ਖੁਸ਼ੀਆਂ ਮਿਲਣੀਆਂ। ਉਧਰੋਂ ਆਉਣ ਲੱਗੇ ਸੰਗਤ ਦੇ ਰੂਪ 'ਚ ਤੁਸੀਂ ਆਉਣਾ, ਤੁਹਾਨੂੰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਸੀਂ ਕਰਦੇ ਹਾਂ, ਪਰ ਤੁਸੀਂ ਤੁਹਾਨੂੰ ਹੋਰ ਬੜੀਆਂ ਖੁਸ਼ੀਆਂ ਮਿਲਣੀਆਂ। ਸੱਚੇ ਪਾਤਸ਼ਾਹ ਇਹਨਾਂ ਦੀ ਤੰਦਰੁਸਤੀ ਬਖਸ਼ੋ, ਜਿਹੜੇ ਹਰ ਸਾਲ ਇਹ ਤੁਹਾਡਾ ਦਿਹਾੜਾ ਮਨਾਉਂਦੇ ਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਮਿਹਰ ਭਰੇ ਹੱਥ ਰੱਖਿਓ। ਜੋ ਵੀ ਇੱਥੋਂ ਜਾਂਦਾ ਆਪਣੀ ਮੁਰਾਦ ਪੂਰੀ ਕਰਕੇ ਜਾਂਦਾ, ਉੱਥੋਂ ਜੋ ਮਿਲਣਾ ਗੁਰੂ ਦੇ ਘਰੋਂ ਬੜਾ ਕੁਝ ਮਿਲਣਾ। ਪਰ ਸੱਚੇ ਪਾਤਸ਼ਾਹ ਨੇ ਬੜੀਆਂ ਕੀ- ਕੀਤੀਆਂ ਹਰ ਵਾਰੀ। ਪਰ ਜੇ ਗੱਲ ਕਰਨ ਦੇ ਹਾਂ ਦੋਵੇਂ ਮੈਂਬਰ ਅੱਗੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਵੀ ਇੱਥੋਂ ਮੰਗਦਾ ਕੋਈ, ਔਰ ਮੈਂ ਪਹਿਲਾਂ ਵੀ ਬੋਲ ਚੁੱਕਾ, ਉਹ ਚੀਜ਼ ਹਾਜ਼ਰ ਨਾਜ਼ਰ ਮਿਲਦੀ ਏ।